ਵਿਧਾਇਕਾ ਅਰੁਣਾ ਚੋਧਰੀ ਨੇ ਪਤੀ ਅਤੇ ਸੁਪੁੱਤਰ ਸਮੇਤ ਆਪਣੇ ਜੱਦੀ ਪਿੰਡ ਅਵੰਖਾ 'ਚ ਪਾਈ ਵੋਟ। ਵਿਧਾਨ ਸਭਾ ਹਲਕਾ ਦੀਨਾ ਨਗਰ ਦੇ ਪੈਂਦੇ ਪਿੰਡ ਅਵੰਖਾ ਤੋਂ ਵਿਧਾਇਕਾ ਅਰੁਣਾ ਚੋਧਰੀ ਨੇ ਪਤੀ ਅਸ਼ੋਕ ਚੋਧਰੀ ਅਤੇ ਸੁਪੁੱਤਰ ਯੂਥ ਨੇਤਾ ਅਭਿਨਵ ਚੋਧਰੀ ਸਮੇਤ ਆਪਣੇ ਜੱਦੀ ਪਿੰਡ ਅਵੰਖਾ 'ਚ ਵੋਟ ਪਾਈ ਅਤੇ ਮੀਡੀਆ ਦੇ ਰੂਬਰੂ ਹੁੰਦੇ ਹੋਏ ਅਰੁਣਾ ਚੋਧਰੀ ਅਤੇ ਅਸ਼ੋਕ ਚੋਧਰੀ ਨੇ ਕਿਹਾ ਕਿ ਪਹਿਲਾਂ ਨਾਮਜ਼ਦਗੀ ਵੇਲੇ ਵੀ ਕਈਆਂ ਥਾਵਾਂ 'ਤੇ ਸਰਕਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ। ਤੇ ਹੂੰ ਲੱਗਦਾ ਹੈ ਕਿ ਗਿਣਤੀ ਵੇਲੇ ਵੀ ਤੱਕਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਸੀਂ ਅਲਰਟ ਹਾਂ ਅਤੇ ਸਰਕਾਰ ਦੀ ਤੱਕੇਸ਼ਾਈ ਦੇ ਖਿਲਾਫ ਡਟ ਕੇ ਖੜਾਂਗੇ। ਸੱਤੀ ਰਾਜ ਦੀ ਮਜ਼ਬੂਤੀ ਦੇ ਵਾਸਤੇ ਜ਼ਿਲ੍ਹਾ ਪਰੀਸ਼ਦ ਔਰ ਬਲਾਕ ਸੰਮਤੀਆਂ ਦੇ ਇਲੈਕਸ਼ਨ ਜਿਹੜੇ ਨੇ ਇੱਕ ਬਹੁਤ ਇੱਕ ਇੰਪੋਰਟੈਂਟ ਇੱਕ ਪੌੜੀ ਹੈ। ਕਿਉਂਕਿ ਇਸ ਸਿਸਟਮ ਚ ਜਿਹੜਾ ਉੱਪਰ ਆ ਮੈਂਬਰ ਪਾਰਲੀਮੈਂਟ ਹੁੰਦੇ ਨੇ ਦਿੱਲੀ ਲੈਵਲ ਤੇ ਚੰਡੀਗੜ੍ਹ ਲੈਵਲ ਤੇ ਐਮ ਐਲ ਏ ਉਸ ਪਾਲਿਸੀਸ ਚ ਪਾੜਦੇ ਨੇ ਜੋ ਵੀ ਗ੍ਰਾਂਟ ਡਿਵੈਲਪਮੈਂਟ ਦੀ ਆਂਦੀ ਹੈ ਉਹਨਾਂ ਨੂੰ ਉਹਨਾਂ ਨੂੰ ਹੈਂਡਲ ਕਰਦੇ ਨੇ ਕਿੱਥੇ ਕਿੱਥੇ ਜ਼ਰੂਰਤ ਹੈ ਉਸ ਤੋਂ ਬਾਅਦ ਜ਼ਿਲ੍ਹਾ ਪਰੀਸ਼ਦ ਉਸ ਤੋਂ ਬਾਅਦ ਇੱਕ ਸਿਸਟਮ ਹੈ ਸਰਕਾਰ ਦਾ ਉਸ ਤੋਂ ਬਾਅਦ ਬਲਾਕ ਸਮಿತಿ ਔਰ ਉਸਕੇ ਬਾਅਦ ਉਹਦੇ ਬਾਅਦ ਪੰਚਾਇਤ ਸਮಿತಿ ਸੋ ਜਿਹੜੀ ਵੀ ਗ੍ਰਾਂਟ ਆਣੀ ਹੈ ਉੱਪਰੋਂ ਦਿੱਲੀ ਤੋਂ ਜਦੋਂ ਵੀ ਆਣੀ ਗਵਰਨਮੈਂਟ ਆਫ ਇੰਡੀਆ ਤੋਂ ਆਣੀ ਹੈ ਤਾਂ ਉਹ ਇਸੇ ਸਿਸਟਮ ਨਾਲ ਥੱਲੇ ਪੰਚਾਇਤਾਂ ਤੱਕ ਪਹੁੰਚਦੀ ਹੈ ਸੋ ਇਸ ਦੀ ਬਿਹਤਰੀ ਵਾਸਤੇ ਇਲਾਕੇ ਦੀ ਬਿਹਤਰੀ ਵਾਸਤੇ ਪਿੰਡਾਂ ਦੀ ਬਿਹਤਰੀ ਵਾਸਤੇ ਇਹ ਬਹੁਤ ਜ਼ਰੂਰੀ ਹੈ ਕਿ ਸਾਡੀ ਲਾਈਨ ਸਿੱਧੀ ਹੋਣੀ ਚਾਹੀਦੀ ਹੈ ਜੇ ਇੱਕੋ ਹੀ ਪਾਰਟੀ ਦੇ ਇੱਕੋ ਹੀ ਤਰ੍ਹਾਂ ਦੇ ਲਾਈਨ ਸਿੱਧੀ ਚਲਦੀ ਰਹੇ ਥੱਲੇ ਤੇ ਬਹੁਤ ਜਲਦੀ ਚੜੀ ਗ੍ਰਾਂਡ ਹੈ ਉਹ ਅਸੀਂ ਉਹਦਾ ਉਹਨੂੰ ਸਾਡੇ ਤੱਕ ਪਹੁੰਚ ਸਕਦੇ ਹਾਂ ਔਰ ਅਸੀਂ ਆਪਣੇ ਇਲਾਕੇ ਦੇ ਆਪਣੇ ਪਿੰਡਾਂ ਦੇ ਸੁਧਾਰ ਕਰ ਸਕਦੇ ਹਾਂ ਸੋ ਇੱਕ ਬਹੁਤ ਮਜ਼ਬੂਤ ਪੰਚਾਇਤੀ ਰਾਜ ਸਿਸਟਮ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਕੜੀ ਹੈ ਜ਼िला ਪਰੀਸ਼ਦਾਂ ਬਲਾਕ ਸੰਮਤੀ ਦੇ ਇਲੈਕਸ਼ਨ ਸੋ ਅੱਜ ਇਹਨਾਂ ਦੇ ਇਲੈਕਸ਼ਨ ਹੋ ਰਹੇ ਨੇ ਔਰ ਅਸੀਂ ਹੁਣੇ ਆਪਣੇ ਪਿੰਡ ਦੇ ਵਿੱਚ ਆਂਖਾ ਦੇ ਵਿੱਚ ਵੋਟ ਪਾ ਕੇ ਹੁਣੇ ਨਿਕਲੇ ਆ ਸੋ ਲੋਕਾਂ 'ਚ ਕਾਫੀ ਉਤਸ਼ਾਹ ਹੈ ਔਰ ਲੋਕ ਬਹੁਤ ਚਾਹੁੰਦੇ ਨੇ ਕਿ ਸੱਤਾ ਦਾ ਪਰਿਵਰਤਨ ਜਿਹੜਾ ਆ ਉਹ ਚਾਹੁੰਦੇ ਨੇ ਬਹੁਤ ਜਲਦੀ ਹੋ ਜਾਏ ਔਰ ਇਹ ਮੈਨੂੰ ਲੱਗਦਾ ਕਿ ਇੱਕ ਇੰਡੀਕੇਸ਼ਨ ਹੋਏਗੀ ਇਹਦੇ ਰਿਜ਼ਲਟ ਜਿਹੜੇ ਨੇ ਇਹਦੇ ਨਤੀਜੇ ਜਿਹੜੇ ਨੇ ਕੋਈ ਇੰਡੀਕੇਸ਼ਨ ਹੋਏਗੀ ਕਿ ਲੋਗਾ ਦਾ ਮਨ ਜਿਹੜਾ ਆ ਉਹ ਕਿਸ ਪਾਸੇ ਆ ਸੋ ਇਹ ਕਿਸਮ ਦਾ ਇੱਕ ਟੈਸਟ ਹੈ ਇਹ ਆਉਣ ਵਾਲੇ 17 ਤਰੀਕ ਨੂੰ ਜਿਹੜਾ ਰਿਜ਼ਲਟ ਨਤੀਜੇ ਨਿਕਲਣਗੇ ਜਿਸ ਨੇ ਰਿਜ਼ਲਟ ਨਿਕਲੇਗਾ ਉਸ ਸੰਬੰਧ ਸਾਰਿਆਂ ਨੂੰ ਇਹ ਪਤਾ ਲੱਗ ਜਾਏਗਾ ਮੈਂ ਕਾਗਰਸ ਨੇ ਕੁਝ ਵੱਡੇ ਇਨਾਮ ਲਗਾਏ ਆ ਵੀ ਕਿੰਤੀ ਵੇਲੇ ਕੁਝ ਰੈਫਰੀ ਹੋ ਸਕਦੀ ਆ ਇਹ ਕੁਛ ਦੇਖੋ ਇਸ ਤਰ੍ਹਾਂ ਹੈ ਕਿ ਗਿੰਤੀ ਬਾਕੀ ਪੰਜਾਬ ਦੇ ਕਾਫੀ ਜਗ੍ਹਾ ਤੇ ਕਾਫੀ ਧੱਕੇਸ਼ਈ ਵੀ ਹੋਈ ਹੈ ਤੁਸੀਂ ਦੇਖਿਆ ਹੀ ਹੋਏਗਾ ਵਿੱਚ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਖਬਰਾਂ ਆਈਆਂ ਨੇ ਉਹਦੇ ਸੋ ਅਸ਼ੰਕਾ ਤੇ ਹੈ ਕਿ ਐਸਾ ਹੋ ਸਕਦਾ ਧੱਕਾ ਲੇਕਿਨ ਅਸੀਂ ਕਾਫੀ ਅਲਰਟ ਆ ਅਸੀਂ ਹਰ ਕੋਈ ਜੋ ਸ਼ਿਕਾਇਤ ਆ ਅਸੀਂ ਜਿਹੜੇ ਇਲੈਕਸ਼ਨ ਕਮਿਸ਼ਨਰ ਨੇ ਉਹਨਾਂ ਦੇ ਧਿਆਨ ਚ ਲੈ ਕੇ ਆਂਦੇ ਆ ਡਿਪਟੀ ਕਮਿਸ਼ਨਰ ਦੇ ਧਿਆਨ ਚ ਲੈ ਕੇ ਆਂਦੇ ਆ ਸੋ ਅਸੀਂ ਐਸਐਸਪੀ ਦੇ ਧਿਆਨ ਚਾਣਨੇ ਆ ਸੋ ਅਸੀਂ ਜੇ ਸੈਲਸਟਿਵ ਬੂਥਸ ਜਿਹੜੇ ਨੇ ਉਹਨਾਂ ਦੇ ਬਾਰੇ ਵਿੱਚ ਵੀ ਅਸੀਂ ਉਹਨਾਂ ਨੂੰ ਦੱਸਿਆ ਹੈ ਕਿ ਇੱਥੇ ਜਿਹੜੀ ਜੇ ਲੜਾਈ ਦੀ ਸ਼ੰਕਾ ਹੈ ਲੇਕਿਨ ਅਜੇ ਤੱਕ ਐਸਾ ਕੋਈ ਆਇਆ ਨਹੀਂ ਧਿਆਨ ਦੇ ਵਿੱਚ ਬਲਕਿ ਅਸੀਂ ਉਸ ਚੀਜ਼ ਤੇ ਨਜ਼ਰ ਰੱਖੇ ਹੋਏ ਆ ਠੀਕ ਹੈ ਆਪਣੇ ਪਿੰਡ 'ਚ ਪਹੁੰਚੋ ਕੀ ਕਰਨਾ ਚਾਹੀਦਾ ਅੱਜ ਬਲਾਕ ਸਭਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਚੱਲ ਰਹੇ ਨੇ ਅੱਜ VOTING ਹੋ ਰਹੀ ਹੈ ਸੋ ਅਸੀਂ ਆਪਣੇ ਪੋਲਿੰਗ ਬੂਥ ਦੇ ਉੱਤੇ ਜਿਹੜਾ ਸਾਡਾ ਟ੍ਰੈਡੀਸ਼ਨਲ ਪੋਲਿੰਗ ਬੂਥ ਹੈ ਉੱਥੇ ਵੋਟ ਕਾਸਟ ਕਰਨ ਵਾਸਤੇ ਆਏ ਆ ਵੋਟ ਕਾਸਟ ਕਰ ਲਈ ਆ ਬੜੇ ਅਮਾਨ ਮਾਨ ਦੇ ਨਾਲ ਵੋਟਾਂ ਪੈ ਰਹੀਆਂ ਸਾਡਾ ਪਿੰਡ ਵੈਸੇ ਵੀ ਮਸ਼ਹੂਰ ਹੈ ਇੱਥੇ ਕਦੇ ਅਸੀਂ ਕੋਈ ਗੜਬੜੇਸ਼ ਨਹੀਂ ਹੋਣ ਦਿੱਤੀ ਆਰਾਮ ਨਾਲ ਵੋਟਾਂ ਪੋਲ ਹੁੰਦੀਆਂ ਜਿਹੜਾ ਮਰਜੀ ਜਿੰਨੂੰ ਮਰਜੀ ਵੋਟ ਪਾਵੇ ਪਰ ਕਦੇ ਵੀ ਇੱਥੇ ਧੱਕਾ ਫੜ ਕੇ ਵਾਲੀ ਗੱਲ ਨਹੀਂ ਕੀਤੀ ਸੋ ਇਹ ਜਿਹੜੇ ਬਲਾਕ ਸਮਤੀ ਔਰ ਜ਼ਿਲ੍ਹਾ ਪਰੀਸ਼ਦ ਦੇ ਇਲੈਕਸ਼ਨ ਨੇ ਕਾਫੀ ਦੇਰ ਤੋਂ ਡਿਊਰ ਸੀ ਪਰ ਇਹ ਜਿਹੜੀ ਆਮ ਪਾਰਟੀ ਸੱਤਾ 'ਚ ਹੈ ਇਸ ਵੇਲੇ ਇਹ ਜਾਣਬੁੱਝ ਕੇ ਇਹਨੂੰ ਲਿੰਗਰ ਔਨ ਕਰ ਰਹੀ ਸੀ ਤੇ ਕਿਉਂਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਫੇਸ ਨਹੀਂ ਸੀ ਕਰ ਸਕਦੇ ਅਲਟੀਮੇਟਲੀ ਹਾਈ ਕੋਰਟ ਦੀ ਇੰਟਰਵੈਂਸ਼ਨ ਦੇ ਨਾਲ ਇਹ ਫਿਰ ਇਹਨਾਂ ਨੂੰ ਮਜਬੂਰੀ ਦੇ ਵਿੱਚ ਇਲੈਕਸ਼ਨ ਜਿਹੜੇ ਆ ਉਹ ਕਰਾਣੇ ਪਏ ਨਾ ਅਜੇ ਵੀ ਇਹ ਅੱਧੇ ਮਨ ਨਾਲ ਇਹਨਾਂ ਕੋਸ਼ਿਸ਼ ਕੀਤੀ ਕਿਉਂਕਿ ਇਹ ਕਿਹੋ ਜਿਹੇ ਇਲੈਕਸ਼ਨ ਆ ਜਿਹੜਾ ਸਾਰੇ ਪਿੰਡਾਂ ਦੇ ਵਿੱਚ ਵੋਟਾਂ ਪੈਣੀਆਂ ਸੀ ਔਰ ਇੱਕ ਕਿਸਮ ਦਾ ਇਹਨਾਂ ਨੇ ਵਰਡਿਕਟ ਦੇਣਾ ਸੀ ਕਿ ਸਤਾਈ ਚ ਅਸੀਂ ਕੀ ਕਰਨਾ ਸੋ ਪਹਿਲਾਂ ਦੇਣਾ ਟਰਾਈ ਕੀਤੀ ਹਾਈ ਕੋਰਟ ਚ ਵੀ ਵੀ ਇਹ ਨਾ ਹੀ ਇਲੈਕਸ਼ਨ ਹੋਣਾ ਉਹ ਹਾਈ ਕੋਰਟ ਨੇ ਜਿਸ ਵੇਲੇ ਬਾ ਪੇਸ਼ ਨਾ ਚੱਲੀ ਇਹਨਾਂ ਦੀ ਹਾਈ ਕੋਰਟ ਚ ਇਲੈਕਸ਼ਨ ਕਰਾਣੇ ਪੈਗੇ ਉਹਨੇ ਨਾ ਸੈਕੰਡ ਹਰ ਵਾਰ ਵਰਤੇ ਆ ਮੌਜੂਦਾ ਸਰਕਾਰ ਨੇ ਕਿ ਹਰ ਜ਼ਿਲ੍ਹੇ ਚ ਹਰ ਪਿੰਡ ਚ ਹਰ ਸੰਪਤੀ ਦੇ ਤੱਕੇ ਨਾਲ ਨਾਮੀਨੇਸ਼ਨ ਪੇਪਰ ਜਿਹੜੇ ਇਹਨਾਂ ਨੇ ਕੱਟੇ ਆ ਗੁਰਦਾਸਪੁਰ ਚ ਵੀ ਤੁਸੀਂ ਦੇਖੋ ਡੇਰਾ ਪਾਪਾ ਨਾਨਕ ਟੋਟਲੀ ਸਾਫ਼ ਕਰਤਾ ਗੁਰਦਾਸਪੁਰ ਕੀ ਜ਼ੋਨ ਸੀ ਜਿਨ੍ਹਾਂ ਜੋ 15 ਇਹਨਾਂ ਨੇ ਨਾਮੀਨੇਸ਼ਨ ਹੀ ਕੱਟ ਦਿੱਤੇ ਕਾਦੀਆਂ ਸ਼੍ਰੀ ਹਰਗੋਬਿੰਦਪੁਰ ਪਟਾਲਾ ਕੋਈ ਇਹੋ ਜੀ ਜਗ੍ਹਾ ਨਹੀਂ ਜਿੱਥੇ ਇਹਨਾਂ ਨੇ ਇਹ ਗੜਬੜੇਸ਼ਨ ਨਹੀਂ ਕੀਤੀ ਉਹ ਗੱਲ ਵੱਖਰੀ ਆ ਕਿ ਦੀਨਾ ਨਗਰ ਅਰੁਣਾ ਚੌਧਰੀ ਦੀ ਮੈਨੇਜਮੈਂਟ ਦੇਖ ਲੋ ਚਾਹੇ ਜੋ ਮਰਜ਼ੀ ਸਮਝ ਲੋ ਇੱਥੇ ਅਸੀਂ ਨਹੀਂ ਕੱਟਣ ਦਿੱਤੇ ਇੱਥੇ ਇਹਨਾਂ ਦਾ ੱੱੱਕਾ ਨਹੀਂ ਚੱਲਿਆ ਇਲੈਕਸ਼ਨ ਹੋ ਰਿਹਾ ਇਹ ੱੱਕਾ ਇਸ ਕਰਕੇ ਕੀਤਾ ਹੁਣ ਤੁਸੀਂ ਦੇਖਣਾ 17 ਨੂੰ ਜਦੋਂ ਰਿਜ਼ਲਟ ਨਿਕਲਣਾ ਜਿੱਥੇ ਮੁਕਾਬਲੇ ਹੀ ਨਹੀਂ ਹੋਏ ਇਹਨਾਂ ਨੇ ਨੋਮੀਨੇਸ਼ਨ ਰੱਦ ਕਰਕੇ ਆਪਣੀਆਂ ਸੀਟਾਂ ਜਿੱਤ ਲਈਆਂ ਤੇ ਕਹਿਣਗੇ ਲਓ ਜੀ 80% ਅਸੀਂ ਸਮਤੀਆਂ ਜਿੱਤ ਲਈਆਂ ਜੀ 70% ਜ਼ਿਲ੍ਹਾ ਪ੍ਰੀਸ਼ਦ ਜਿੱਤ ਲਈ ਜੀ ਇਹ ਕਾਦੇ ਜਿੱਤ ਲਏ ਪ੍ਰੋਪਰ ਇਲੈਕਸ਼ਨ ਹੋਵੇ ਫਿਰ ਪਤਾ ਲੱਗੇ ਵੀ ਲੋਕਾਂ ਦਾ ਮਨ ਕੀ ਆ ਹੁਣ ਜਿਵੇਂ ਦੀਨਾਗਰ ਇਲੈਕਸ਼ਨ ਹੋ ਰਿਹਾ ਅਸੀਂ ਬਿਲਕੁਲ ਇਸ ਗੱਲ ਤੇ ਚਾਹੇ ਸਾਡੇ ਹੱਕ 'ਚ ਫਤਵਾ ਆਵੇ ਚਾਹੇ ਕਿਸੇ ਹੋਰ ਪਾਰਟੀ ਦੇ ਹੱਕ 'ਚ ਫਤਵਾ ਆਵੇ ਇਹ ਹੈ ਡੈਮੋਕ੍ਰੇਸੀ ਐਸਾ ਚਾਹੀਦਾ ਪਰ ਇਹਨਾਂ ਨੇ ਹਿੱਸਾ ਨਹੀਂ ਕੀਤਾ ਪਰ ਕੋਈ ਗੱਲ ਨਹੀਂ ਤੁਸੀਂ ਦੇਖਣਾ ਜਿੰਨਿਆਂ ਦੇ ਉੱਤੇ ਪਰ ਮਤਲਬ ਐਕਚੁਅਲ ਫਾਈਟਿੰਗ ਹੋਈ ਹੈ ਐਕਚੁਅਲ ਫਾਈਟ ਹੋ ਰਹੀ ਹੈ ਉਹਨਾਂ ਦਾ ਜੋ ਰਿਜ਼ਲਟ ਆਏਗਾ ਉਹ ਪੰਜਾਬ ਦਾ ਵਰਡਿਕਟ ਹੋਏਗਾ ਕਿ 27 ਦੇ ਵਿੱਚ ਲੋਕਾਂ ਦਾ ਮਨ ਕੀ ਹੈ ਕਿੰਨਾ ਲੋਕਾਂ ਜਦੋਂ ਸਹਾਇ ਬੌਜੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੀ ਮੈਂ ਇੰਨਾ ਹੀ ਉਤਸ਼ਾਹ ਹੁੰਦਾ ਹੈ ਕੀ ਲੱਗਦਾ ਕੀ ਸਰਕਾਰ ਦੀ ਛਿਫਟ ਜੀ ਜਾ ਰਹੇ ਜਾਂ ਬਦਲਾਅ ਲੋਕੀ ਜਾਂਦੇ ਆ ਜਦੋਂ ਬਹੁਤ ਓਵਰ ਐਂਡ ਅਬ ਉਤਸ਼ਾਹ ਹੁੰਦਾ ਨਾ ਤੇ ਤੁਹਾਨੂੰ ਪਤਾ ਉਦੋਂ ਐਂਟੀ ਇਨਕੰਮ ਬੈਂਸੀ ਹੁੰਦੀ ਹੈ 22 ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਬਰਦਸਤ ਉਤਸ਼ਾਹ ਸੀ ਤੇ 92 ਸੀਟਾਂ ਆਮ ਪਾਰਟੀ ਨੂੰ ਦਿੱਤੀਆਂ ਜਾਂਦ ਕਿ ਕਾਂਗਰਸ ਦੀ ਸਰਕਾਰ ਸੀ ਜਦੋਂ ਜਿਆਦਾ ਉਤਸ਼ਾਹ ਹੁੰਦਾ ਨਾ ਲੋਕਾਂ 'ਚ ਉਦੋਂ ਲੋਕਾਂ ਨੇ ਗੁੱਸਾ ਕੱਢਣਾ ਹੁੰਦਾ ਜਿਹੜਾ ਇਹ ਆਇਦਗੀ ਉਤਸ਼ਾਹ ਹੈ ਨਾ ਇਹ ਇਹਨਾਂ ਦਾ ਸਫਾਇਆ ਕਰਨ ਨੂੰ ਹੈ ਇਹ ਜਿਹੜੇ 92 ਜਿੱਤੇ ਸੀ ਇਹ ਹੁਣ ਮੇਰਾ ਖਿਆਲ ਹੈ ਜਾਦੂਆ ਹਟ ਜੂ ਤੇ ਜਾਂ ਨਾ ਆ ਹਟ ਜੂ ਜਾਂ ਦੋ ਰਹਿ ਗਏ ਤੇ ਜਾਂ ਨਾ ਰਹਿ ਗਏ ਇਕੋ ਹੀ ਰਹਿ ਜਾਣਾ ਦੋਨੇ ਨਹੀਂ ਆਉਂਦੇ ਅਰਨੇ ਚੌਧਰੀ ਜੈਦਾਬਾਦ